ਮੇਰਾ ਨਾਮ ਗੁਰਜੀਤ ਸਿੰਘ ਹੈ, ਮੇਰੇ ਪਿੰਡ ਦਾ ਨਾਮ ਗਾਰਦੀ ਨਗਰ ਹੈ। ਮੈਂ ਸ਼ੁਰੂ ਤੋਂ ਹੀ ਜਿੱਥੇ ਪੜ੍ਹਿਆ ਸਰਕਾਰੀ ਸਕੂਲ ਵਿੱਚ ਹੀ ਪੜ੍ਹਿਆ, ਕਿਸੇ ਹੋਰ ਸਕੂਲ ਵਿੱਚ ਨਹੀਂ ਪੜ੍ਹਿਆ। ਮੈਨੂੰ ਜੇ.ਈ.ਈ. ਦੀ ਪ੍ਰੀਪਰੇਸ਼ਨ ਵਾਸਤੇ ਕਦੇ ਕਿਸੇ ਐਕਸਟਰਾ ਕੋਚਿੰਗ ਦੀ ਲੋੜ ਨਹੀਂ ਪਈ, ਨਾ ਕਿਸੇ ਮੈਂ ਟਿਊਸ਼ਨ ਦੀ ਲੋੜ ਪਈ। ਜਿਹੜੇ ਮੇਰੇ ਟੀਚਰ ਨੇ ਸੀ, ਉਹਨਾਂ ਨੇ ਮੈਨੂੰ ਬਹੁਤ ਅੱਛਾ ਪੜ੍ਹਾਇਆ। ਜੋ ਉਹ ਪੜ੍ਹਾਉਂਦੇ ਸੀ, ਮੈਂ ਉਹਨੂੰ ਚੰਗੀ ਤਰ੍ਹਾਂ ਯਾਦ ਕਰ ਲੈਂਦਾ ਸੀ ਜਾਂ ਉਹਨਾਂ ਨੂੰ ਸਮਝ ਲੈਂਦਾ ਸੀ। ਫਿਰ ਉਹ ਤੋਂ ਬਾਅਦ ਮੈਂ ਘਰ ਆ ਕੇ ਉਸ ਨੂੰ ਦੁਬਾਰਾ 'ਤੇ ਪੜ੍ਹਨਾ, ਅੱਠ ਘੰਟੇ ਪੜ੍ਹਨਾ ਜਾਂ ਨੌ ਘੰਟੇ, ਜਿੰਨਾ ਮੈਨੂੰ ਟਾਈਮ ਮਿਲਦਾ ਮੈਂ ਦਿਨ ਵਿੱਚ ਆਰਾਮ 'ਤੇ ਪੜ੍ਹ ਲੈਂਦਾ, ਤਾਂ ਕਿ ਮੈਨੂੰ ਫਿਰ ਕਿਸੇ ਵਿੱਚ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੋਈ। ਮੈਂ ਘੱਟ ਤੋਂ ਘੱਟ ਦਿਨ ਵਿੱਚ ਦਸ ਘੰਟੇ ਜਾਂ ਨੌ ਘੰਟੇ ਪੱਕਾ ਮੇਰੇ ਰੈਗੂਲਰ ਕਰਨੇ ਹੀ ਕਰਨੇ। ਮੈਂ ਮੈਰੀਟੋਰੀਅਸ ਸਕੂਲ ਮੋਹਾਲੀ ਵਿੱਚ ਪੜ੍ਹਿਆ, ਉੱਥੇ ਹੋਸਟਲ ਸੀ, ਨਾ ਕੋਈ ਫੀਸ, ਸਭ ਫ੍ਰੀ ਸੀ, ਕੋਈ ਮੈਨੂੰ ਕੋਈ ਖਰਚਾ ਨਹੀਂ ਕਰਨ ਦੀ ਲੋੜ ਸੀ। ਫਰੈਂਡਸ ਆ ਜਾਣੇ, ਉਹਨਾਂ ਨਾਲ ਬੈਠ ਕੇ ਪੜ੍ਹ ਲੈਣਾ, ਉਹਨਾਂ ਨੇ ਦੋ ਚਾਰ ਕੁਐਸਚਨ ਪੁੱਛ ਲੈਣੇ ਅਤੇ ਮੈਂ ਕੁਐਸਚਨ ਦੇ ਜਵਾਬ ਦੇ ਦੇਣੇ। ਇਹਦੇ ਨਾਲ ਗੈਲ ਮੇਰਾ ਵੀ ਪੜ੍ਹਾਈ ਹੋ ਜਾਂਦੀ ਸੀ, ਗੈਲ ਮੇਰੇ ਫਰੈਂਡਸ ਦੇ ਵੀ। ਉਹਦੇ ਵਿੱਚ ਦੋ ਫਰੈਂਡਸ ਹਨ ਮੇਰੇ ਜਿਹੜੇ ਪਾਸ ਹੋਏ ਨੇ ਜੇ.ਈ.ਈ. ਵਿੱਚ।
ਮੇਰਾ ਨਾਮ ਜਰਨੈਲ ਸਿੰਘ, ਪਿੰਡ ਗਾਰਦੀ ਨਗਰ ਦਾ ਰਹਿਣ ਵਾਲਾ ਹਾਂ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਬੱਚੇ ਨੇ ਜੇ.ਈ.ਈ. ਦਾ ਪੇਪਰ ਪਾਸ ਕੀਤਾ। ਮੁੰਡਾ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਮੈਂ ਇੰਟੈਲੀਜੈਂਟ ਹੈ ਜੀ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਜੋ ਵੀ ਬੱਚੇ ਨੂੰ ਕੰਮ ਕਰਨਾ ਹੈ, ਅਸੀਂ ਇਹਨਾਂ ਦੀ ਪੂਰੀ ਤਹਿ ਦਿਲੋਂ ਸਪੋਰਟ ਕਰਾਂਗੇ ਤੇ ਜੋ ਗਾਈਡੈਂਸ ਟੀਚਰ ਦੇਣਗੇ, ਉਹਦੇ ਹੀ ਆਧਾਰ ਤੇ ਇਹਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਹੈ। ਦੇਖੋ ਜੀ, ਮਾਨ ਸਰਕਾਰ ਦਾ ਜੋ ਕੰਮ ਹੈ, ਸਾਡੇ ਹਿਸਾਬ ਦੇ ਹਿਸਾਬ ਨਾਲ ਤਾਂ ਬਿਲਕੁਲ ਹੀ ਇਹ ਸਹੀ ਚੱਲ ਰਿਹਾ ਹੈ। ਸਾਡੇ ਕੋਲ ਤਾਂ ਜੀ ਸਕੂਲ ਦੀਆਂ ਫੀਸਾਂ ਭਰਨ ਜੋਗੇ ਪੈਸੇ ਨਹੀਂ ਹੁੰਦੇ। ਅੱਜ ਸਾਡੇ ਬੱਚੇ ਮੈਰਿਟ 'ਚ ਆ ਰਹੇ ਹੈ, ਇੰਨੇ ਵਧੀਆ ਨੰਬਰ ਲੈ ਰਹੇ ਨੇ, ਇਹ ਕਿਹਦੀ ਬਦੌਲਤ ਹੈ? ਗੌਰਮੈਂਟ ਦੀ ਬਦੌਲਤ ਨੇ।